ਜਿੰਨੇ ਵੀ ਸਰਕਾਰ ਨੇ ਅੱਜ ਤੱਕ ਪਰਚੇ ਦਿੱਤੇ ਆ, ਇੱਕ ਵੀ ਪਰਚਾ ਇਹਨਾਂ ਦਾ ਧੁਰ ਨਹੀਂ ਚੜ੍ਹ ਸਕਿਆ, ਕਿਉਂਕਿ ਸਾਰਿਆਂ ਤੇ ਇਹਨਾਂ ਨੇ, ਚਾਹੇ ਇਹਨਾਂ ਨੇ ਆਪਣੇ ਐਮਐਲਏ ਤੇ ਦਿੱਤਾ, ਚਾਹੇ ਇਹਨਾਂ ਨੇ ਕਾਂਗਰਸ ਤੇ ਦਿੱਤਾ, ਚਾਹੇ ਮਜੀਠੀਆ ਸਾਹਿਬ ਤੇ ਹੁਣ ਦਿੱਤਾ।
ਜਦੋਂ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਬਹੁਤੇ ਲੋਕ ਉੱਥੇ ਤਖਤੀਆਂ ਲੈ ਕੇ ਪਹੁੰਚੇ ਸੀਗੇ। ਉਹ ਕਹਿੰਦੇ ਪੰਜਾਬ ਦੇ ਵਿੱਚ ਚਿੱਟਾ ਲਿਆਉਣ ਵਾਲੇ ਮਜੀਠੀਆ ਹੋਣੀ ਹੈ ਜੀ।
ਇਹ ਜਿਹੜਾ ਬਦਲਾ ਲਓ ਨੀਤੀ ਦੇ ਤਹਿਤ ਭਗਵੰਤ ਮਾਨ ਕਰਦਾ ਪਿਆ, ਲੋਕਾਂ ਦੇ ਜਿਹੜੇ ਅਸਲੀ ਮੁੱਦੇ ਉਹਦੇ ਤੋਂ ਧਿਆਨ ਹਟਾ ਕੇ ਆ 6 ਕਿ 7 ਕਾਂਗਰਸ ਦੇ ਫੜੇ ਸੀਗੇ ਸਾਬਕਾ ਮੰਤਰੀ, ਕੀ ਕੀਤਾ, ਕਿਸ ਤਰ੍ਹਾਂ ਚੱਲੇ, ਆਪਣਾ ਫੜਿਆ ਸੀ ਸਿੰਗਲਾ, ਕੀ ਕੀਤਾ?
ਵਿਜੇ ਸਿੰਗਲਾ ਤੇ ਜਿਹੜੀ ਉਹਨਾਂ ਨੂੰ ਕਲੀਨ ਚਿੱਟ ਮਿਲੀ ਹੈ, ਉਹਦੇ ਬਾਰੇ ਕੀ ਕਹੋਗੇ?
ਇਹ ਕੀ ਪਤਾ ਕੀ ਗੰਢ ਧੁੱਪ ਹੋਈ ਆ, ਭਗਵੰਤ ਮਾਨ ਨੂੰ ਕੋਈ ਦੇ ਦਿੱਤਾ ਹੋਵੇ ਤਾਂ ਉਹ 'ਚ ਉਹਦਾ ਮੂੰਹ ਬੰਦ ਕਰ ਦਿੱਤਾ ਹੋਵੇ, ਪਤਾ ਥੋੜ੍ਹਾ ਗੇਮਾਂ ਦੀਆਂ।
ਪੰਜਾਬ ਦਾ ਸੀਐਮ ਇਹ ਗੱਲ ਕਹਿਣ ਡਿਆ ਕਿ ਮੇਰੇ ਕੋਲ ਇਕੱਲੇ ਕੋਲ ਪੁਖਤਾ ਸਬੂਤ ਆ ਉਹਦੇ, ਮੈਂ ਸਬੂਤ ਪੇਸ਼ ਕਰੂੰਗਾ, ਤੇ ਉਹ ਅੱਜ ਤੱਕ ਸਬੂਤ ਤਾਂ ਛੱਡੋ, ਉਹ ਤਾਂ ਚਲਾਨ ਵੀ ਨਹੀਂ ਪੇਸ਼ ਕਰ ਸਕੇ।
ਉਹਨਾਂ ਦੇ ਆਪਣੇ ਮਿਨਿਸਟਰ ਤੇ ਤੁਸੀਂ ਗੱਲ ਕਰ ਰਹੇ ਹੋ, ਵਿਜੇ ਸਿੰਗਲਾ ਜਿਹੜੇ ਮਾਨਸੇ ਤੋਂ ਐਮਐਲਏ ਨੇ, ਉਹਨਾਂ ਨੂੰ ਤਾਂ ਕਲੀਨ ਚਿੱਟ ਮਿਲ ਗਈ ਹੈ ਜੀ ਹੁਣ।
ਓਹੋ, ਇਹਨਾਂ ਨੇ ਕਿਹਾ ਸੀ ਮੇਰੇ ਕੋਲ ਪੁਖਤਾ ਸਬੂਤ ਆ, ਮੇਰੇ ਕੋਲ ਪਰਸਨਲ, ਅੱਜ ਤੱਕ ਨਹੀਂ ਪੇਸ਼ ਕਰ ਸਕਦੇ, ਕਿਸੇ ਦਾ ਚਲਾਨ ਹੀ ਨਹੀਂ ਪੇਸ਼ ਕੀਤਾ ਇਹਨਾਂ ਨੇ ਅੱਜ ਤੱਕ।
ਇਹਨਾਂ ਦਾ ਆਪਣਾ ਸੁਪਰੀਮੋ ਦਿੱਲੀ ਦੇ ਵਿੱਚੋਂ ਸ਼ਰਾਬ ਦੇ ਕਿੱਡੇ ਵੱਡੇ ਘੁਟਾਲੇ ਤੋਂ ਜ਼ਮਾਨਤ ਲੈ ਕੇ ਬਾਹਰ ਆਇਆ ਵਾ, ਉੱਥੋਂ ਕੀ ਦੇਖਣਗੇ? ਸਿਸੋਦੀਆ ਤਾਂ ਇਹਨਾਂ ਦਾ, ਜੈਨ ਸਾਹਿਬ ਤਾਂ ਇਹਨਾਂ ਦੇ, ਪਹਿਲੇ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ, ਦੂਰ ਕੀ ਜਾਣਾ। ਸਾਡੇ ਜਲੰਧਰ ਦਾ ਸੈਂਟਰ ਹਲਕਾ ਇੰਚਾਰਜ ਜਿਹੜਾ ਇਹਨਾਂ ਦਾ ਐਮਐਲਏ ਰਿਹਾ ਵਾ, 1500 ਕਰੋੜ ਦਾ ਉਹਦੇ ਉੱਤੇ ਇਲਜ਼ਾਮ ਲਗਾਇਆ ਵਾ।
ਇਹ ਸਰਕਾਰਾਂ ਜਦੋਂ ਕਰਦੀਆਂ ਹੈਗੀਆਂ ਫਿਰ ਇਹ ਨਹੀਂ ਦੇਖਦੀਆਂ ਸੱਚਾ ਝੂਠਾ, ਸਰਕਾਰਾਂ ਦਬਾਅ ਪਾਉਣ ਦੇ ਲਈ ਵੀ ਇਹਦਾ ਮੂੰਹ ਬੰਦ ਕਰ ਲਈ ਮਜੀਠੀਆ ਸਾਹਿਬ ਦਾ, ਤਾਂ ਇਹ ਕਾਰਵਾਈਆਂ ਕਰਦੀਆਂ। ਮਜੀਠੀਆ ਸਾਹਿਬ ਨੇ ਅਰੈਸਟ ਹੋਣ ਲੱਗੇ ਦਾਤਾ, ਮੈਂ ਹੱਕ ਲਈ, ਸੱਚ ਲਈ, ਪੰਜਾਬ ਲਈ ਬੋਲਦਾ ਰਵਾਂਗਾ, ਮੇਰਾ ਮੂੰਹ ਨਹੀਂ ਕੋਈ ਬੰਦ ਕਰ ਸਕਦਾ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਅੱਜ ਜਲੰਧਰ ਦੇ ਵਿੱਚ ਭਗਵੰਤ ਮਾਨ ਦਾ ਪੁਤਲਾ ਫੂਕਿਆ ਗਿਆ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਨੇ ਉਹਨਾਂ ਵੱਲੋਂ ਪੁਤਲਾ ਫੂਕਿਆ ਗਿਆ ਹੈ। ਆਖਿਰਕਾਰ ਪੁਤਲਾ ਕਿਉਂ ਫੂਕਣਾ ਪਿਆ ਇਹਨਾਂ ਵੱਲੋਂ, ਤਾਂ ਇਹਨਾਂ ਤੋਂ ਜਾਣਦੇ ਹਾਂ। ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪੁਤਲਾ ਫੂਕਿਆ ਹੈ, ਨਾਲ ਤੁਸੀਂ ਕਿਹਾ ਹੈ ਪੰਜਾਬ ਸਰਕਾਰ ਮੁਰਦਾਬਾਦ, ਇਹ ਕਿਉਂ ਕਿਹਾ ਹੈ ਜੀ ਤੁਸੀਂ?
ਇਹ ਜਿਹੜੀ ਸਰਕਾਰ ਆ ਇਹ ਝੂਠ ਦੇ ਆਧਾਰ ਤੇ ਆਈ ਸੀ, ਪਬਲਿਕ ਨੇ ਇਹਨਾਂ ਦੀਆਂ ਗੱਲਾਂ ਨੂੰ ਸੱਚ ਮੰਨ ਕੇ ਇਹਨਾਂ ਨੂੰ ਵੋਟ ਪਾਈ। ਅੱਜ ਇਹ ਜਿਹੜੇ ਬੰਦਿਆਂ ਨੂੰ 27 ਦੇ ਵਿੱਚ ਦੁਬਾਰਾ ਇਲੈਕਸ਼ਨਾਂ ਆ ਰਹੀਆਂ ਆ, ਜਿੰਨੇ ਵੀ ਸਰਕਾਰ ਨੇ ਅੱਜ ਤੱਕ ਪਰਚੇ ਦਿੱਤੇ ਆ, ਇੱਕ ਵੀ ਪਰਚਾ ਇਹਨਾਂ ਦਾ ਧੁਰ ਨਹੀਂ ਚੜ੍ਹ ਸਕਿਆ, ਕਿਉਂਕਿ ਸਾਰਿਆਂ ਤੇ ਇਹਨਾਂ ਨੇ, ਚਾਹੇ ਇਹਨਾਂ ਨੇ ਆਪਣੇ ਐਮਐਲਏ ਤੇ ਦਿੱਤਾ, ਚਾਹੇ ਇਹਨਾਂ ਨੇ ਕਾਂਗਰਸ ਤੇ ਦਿੱਤਾ, ਚਾਹੇ ਮਜੀਠੀਆ ਸਾਹਿਬ ਤੇ ਹੁਣ ਦਿੱਤਾ, ਇਹ ਇੱਕ ਵੀ ਪਰਚਾ ਜਿਹੜਾ ਧੁਰ ਨਹੀਂ ਚੜ੍ਹ ਸਕਦਾ। ਕਿਉਂਕਿ ਜੇ ਇਹਨਾਂ ਨੇ ਪਰਚਾ ਦੇਣਾ ਸੀ ਤਾਂ ਮਜੀਠੀਆ ਸਾਹਿਬ ਤਾਂ ਆਲਰੇਡੀ ਪਹਿਲਾਂ ਵੀ ਅੰਦਰ ਇਹਨਾਂ ਨੇ ਦਿੱਤੇ ਸੀ, ਉਹਦੇ 'ਚ ਵੀ ਸੁਪਰੀਮ ਕੋਰਟ ਨੇ ਇਹਨਾਂ ਨੂੰ ਝਾੜਾਂ ਪਾ ਕੇ ਭੇਜਿਆ, ਹੁਣ ਇਹਨਾਂ ਨੇ ਨਵਾਂ ਇੱਕ ਪਰਚਾ ਦੇ ਦਿੱਤਾ ਉਹਨਾਂ ਦਾ ਅਕਸ ਖਰਾਬ ਕਰਨ ਵਾਸਤੇ। ਕਿਉਂਕਿ ਜਿਹੜੇ ਸਿਆਸੀ ਲੀਡਰ ਸਾਹਿਬਾਨ ਹੈਗੇ ਆ, ਮਿਨਿਸਟਰ ਰਹੇ ਆ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਸਾਡੇ ਸਭ ਤੋਂ ਵੱਡੇ ਲੀਡਰ ਆ, ਉਹਨਾਂ ਨੂੰ ਇਹਨਾਂ ਨੇ ਜਾਣ ਬੁੱਝ ਕੇ ਉਹਨਾਂ ਨੂੰ ਪਰੇਸ਼ਾਨ ਕਰਨ ਵਾਸਤੇ ਜਾਂ ਉਹਨਾਂ ਦਾ ਅਕਸ ਨੀਵਾਂ ਕਰਨ ਵਾਸਤੇ।
ਅੱਛਾ, ਆਮ ਆਦਮੀ ਪਾਰਟੀ ਦੇ ਅਨੇਕਾਂ ਸਮਰਥਕਾਂ ਦੀ ਗੱਲ ਕਰ ਲਈਏ, ਵਿਧਾਇਕਾਂ ਦੀ ਗੱਲ ਕਰ ਲਈਏ, ਉਹ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਤਹਿਤ ਇਹ ਕਾਰਵਾਈ ਹੋਈ ਹੈ, ਉਹਨਾਂ ਬਾਰੇ ਕੀ ਖਿਆਲ ਹੈ ਜਿਹੜੇ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ ਹੋਈ ਹੈ ਜੀ?
ਜਿਹੜੇ ਉਹਨਾਂ ਨੂੰ ਮੈਂ ਤਾਂ ਹੀ ਕਹਿੰਦਾ ਕਿ ਉਹਨਾਂ ਦੇ ਵਰਕਰ ਸਾਹਿਬਾਨਾਂ ਨੂੰ ਸ਼ਾਇਦ ਪਤਾ ਨਹੀਂ, ਜਿਹੜਾ ਨਸ਼ਿਆਂ ਦੇ ਵਿਰੁੱਧ ਆ ਉਹਨਾਂ ਨੂੰ ਅੱਜ ਤੋਂ 1 ਸਾਲ ਪਹਿਲਾਂ 3 ਮਹੀਨੇ ਉਦੋਂ ਵੀ ਅੰਦਰ ਰੱਖਿਆ, ਜਦੋਂ ਸੁਪਰੀਮ ਕੋਰਟ ਨੇ ਇਹਨਾਂ ਨੂੰ ਡਾਂਟ ਕਰਕੇ ਇਹਨਾਂ ਨੂੰ ਗਲਤ ਸਾਬਤ ਕਰਕੇ ਉਹਨਾਂ ਨੂੰ ਰਿਹਾਈ ਦਿੱਤੀ ਗਈ, ਉਹਨਾਂ ਦੀ ਜ਼ਮਾਨਤ ਹੋਈ। ਹੁਣ ਉਹਨਾਂ ਨੇ ਵਿਜੀਲੈਂਸ ਵੱਲੋਂ ਕੀਤੀ ਹੈ। ਵਿਜੀਲੈਂਸ ਕੋਲ ਕੋਈ ਪਾਵਰ ਨਹੀਂ, ਉਹ ਤਾਂ ਅੰਮ੍ਰਿਤਸਰ 'ਤੇ ਪਰਚਾ ਦਿੰਦੇ ਨਸ਼ਿਆਂ ਵਿਰੁੱਧ ਜੇ ਦੇਣਾ ਸੀਗਾ ਤਾਂ। ਇਹ ਸਿਰਫ ਇਹ ਆ ਕਿ ਕਿਸੇ ਤਰੀਕੇ ਨਾਲ ਹਰ ਗਲਤ ਗੱਲ ਨੂੰ ਲੋਕਾਂ ਦੇ ਵਿੱਚ ਸਹੀ ਸਾਬਤ ਕਰਕੇ ਅਗਲੇ ਦਾ ਅਕਸ ਖਰਾਬ ਕਰਨਾ ਚਾਹੁੰਦੇ ਆ। ਸ਼੍ਰੋਮਣੀ ਅਕਾਲੀ ਦਲ ਨੂੰ ਇਹ ਥੱਲੇ ਲਿਆਉਣਾ ਚਾਹੁੰਦੇ ਆ, ਪਰ ਇਹਨਾਂ ਨੂੰ ਇਹ ਨਹੀਂ ਪਤਾ 27 ਦੇ ਵਿੱਚ ਇਹਦਾ ਫੈਸਲਾ ਇਹਨਾਂ ਨੂੰ ਸੁਣਨਾ ਪੈਣਾ, ਕਿਉਂਕਿ ਲੋਕ ਜੋ ਹੁਣ ਵਿਚਾਰ ਵਟਾਂਦਰਾ ਬਣਾ ਚੁੱਕੇ ਆਪਣਾ, ਉਹਨਾਂ ਨੂੰ ਸਭ ਕੁਝ ਪਤਾ ਆ। ਇਹਨਾਂ ਨੇ ਆਪਣੇ ਮਿਨਿਸਟਰਾਂ ਦੇ ਪਰਚੇ ਦਿੱਤੇ, ਆਪਣੇ ਐਮਐਲਏ ਦੇ ਪਰਚੇ ਦਿੱਤੇ।
ਇਹਨਾਂ ਦੇ ਆਪਣੇ ਮਿਨਿਸਟਰ ਤੇ ਤੁਸੀਂ ਗੱਲ ਕਰ ਰਹੇ ਹੋ, ਵਿਜੇ ਸਿੰਗਲਾ ਜਿਹੜੇ ਮਾਨਸੇ ਤੋਂ ਐਮਐਲਏ ਨੇ, ਉਹਨਾਂ ਨੂੰ ਤਾਂ ਕਲੀਨ ਚਿੱਟ ਮਿਲ ਗਈ ਹੈ ਜੀ ਹੁਣ।
ਓਹੋ, ਇਹਨਾਂ ਨੇ ਕਿਹਾ ਸੀ ਮੇਰੇ ਕੋਲ ਪੁਖਤਾ ਸਬੂਤ ਆ, ਮੇਰੇ ਕੋਲ ਪਰਸਨਲ, ਅੱਜ ਤੱਕ ਨਹੀਂ ਪੇਸ਼ ਕਰ ਸਕਦੇ, ਕਿਸੇ ਦਾ ਚਲਾਨ ਹੀ ਨਹੀਂ ਪੇਸ਼ ਕੀਤਾ ਇਹਨਾਂ ਨੇ ਅੱਜ ਤੱਕ।
ਭਗਵੰਤ ਮਾਨ ਸਾਹਿਬ, ਜਦੋਂ ਜਿਹੜੀ ਵਿਜੇ ਸਿੰਗਲਾ ਵਾਲੀ ਦੀ ਆਪਾਂ ਗੱਲ ਕਰ ਲਈਏ, ਉਦੋਂ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਸੀ, ਝੂਠ ਬੋਲਿਆ ਗਿਆ ਸੀਗਾ ਜੀ।
ਦੇਖੋ, ਕਹਿੰਦੇ ਜੇ ਉਹਨੂੰ ਕਲੀਨ ਚਿੱਟ ਦਿੰਦੇ ਤਾਂ ਪੰਜਾਬ ਦਾ ਸੀਐਮ ਇਹ ਗੱਲ ਕਹਿਣ ਡਿਆ ਕਿ ਮੇਰੇ ਕੋਲ ਇਕੱਲੇ ਕੋਲ ਪੁਖਤਾ ਸਬੂਤ ਆ ਉਹਦੇ, ਮੈਂ ਸਬੂਤ ਪੇਸ਼ ਕਰੂੰਗਾ, ਤੇ ਉਹ ਅੱਜ ਤੱਕ ਸਬੂਤ ਤਾਂ ਛੱਡੋ, ਉਹ ਤਾਂ ਚਲਾਨ ਵੀ ਨਹੀਂ ਪੇਸ਼ ਕਰ ਸਕੇ। ਉਹਨਾਂ ਦੀ ਜਿੱਦਾਂ ਜ਼ਮਾਨਤ ਹੋਈ ਆ, ਉਹ ਆ ਕੇ ਦੂਜੇ ਟੇਬਲ ਤੇ ਨਾਲ ਬੈਠੇ ਸੀ। ਭਗਵੰਤ ਮਾਨ ਸਿਰਫ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਆ, ਕੋਈ ਐਮਐਲਏ ਅੰਦਰ ਦੇ ਦਿੱਤਾ, ਕੋਈ ਮਿਨਿਸਟਰ ਅੰਦਰ ਦੇ ਦਿੱਤਾ, ਇੱਕ ਵੀ ਮਿਨਿਸਟਰ ਐਮਐਲਏ ਤੇ ਅੱਜ ਤੱਕ ਦੱਸੋ ਕੋਈ ਕੇਸ ਧੁਰ ਚੜ੍ਹ ਸਕਿਆ?
ਅੱਛਾ, ਮੋਹਾਲੀ ਜਦੋਂ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਬਹੁਤੇ ਲੋਕ ਉੱਥੇ ਤਖਤੀਆਂ ਲੈ ਕੇ ਪਹੁੰਚੇ ਸੀਗੇ, ਉਹ ਕਹਿੰਦੇ ਪੰਜਾਬ ਦੇ ਵਿੱਚ ਚਿੱਟਾ ਲਿਆਉਣ ਵਾਲੇ ਮਜੀਠੀਆ ਹੋਣੀ ਹੈ ਜੀ।
ਜੇ ਉਹਨਾਂ ਦੀ ਸਰਕਾਰ ਜਿਹੜੀ ਆ 12 ਤੱਕ ਰਹੀ ਆ, 12 ਤੋਂ ਬਾਅਦ 5 ਸਾਲਾਂ ਵਾਸਤੇ ਕੈਪਟਨ ਸਰਕਾਰ ਆਈ ਤੇ ਗੁਟਕਾ ਸਾਹਿਬ ਚੱਕ ਕੇ ਸਹੁੰ ਚੱਕੀ, ਤੇ ਹਾਲ ਦੇਖੋ ਅੱਜ ਕੀ ਆ। ਫਿਰ ਇਹਨਾਂ ਨੇ ਕਿਆ ਹਾਲ ਕੀਤਾ ਕਿ ਇਹਨਾਂ ਨੇ ਕਿਹਾ ਕਿ ਇਹ ਕੁਝ ਨਹੀਂ ਕਰ ਸਕੇ, ਅਸੀਂ ਕਰਾਂਗੇ। 3.5 ਸਾਲਾਂ ਬਾਅਦ ਉਹਨਾਂ ਨੂੰ ਅੱਜ ਲਿਆਂਦਾ। ਇਹਨਾਂ ਨੂੰ ਪਤਾ ਲੱਗ ਗਿਆ ਲੁਧਿਆਣੇ ਦੇ ਵਿੱਚ ਜਿਹੜੀ ਇਲੈਕਸ਼ਨ ਹੋਈ ਆ ਕਿ ਉੱਥੋਂ ਪਤਾ ਲੱਗ ਗਿਆ ਕਿ ਲੋਕ ਇਹਨਾਂ ਤੋਂ ਮੁੱਖ ਮੋੜ ਗਏ ਆ। ਹੁਣ ਇਹਨਾਂ ਨੇ ਇਹ ਇੱਕ ਟ੍ਰੈਂਡ ਬਣਾਇਆ ਕਿ ਜਿਨ੍ਹਾਂ ਲੋਕਾਂ ਦੇ, ਜਿਹੜੇ ਲੀਡਰਾਂ ਦੇ ਮਗਰ ਲੋਕ ਆ, ਜਿਹੜੇ ਲੋਕੀ ਪਸੰਦ ਕਰਦੇ ਆ, ਇਹਨਾਂ ਨੂੰ ਅੰਦਰ ਦਿਓ ਤਾਂ ਕਿ ਲੋਕਾਂ ਦੇ ਵਿੱਚ ਇਹਨਾਂ ਦਾ ਖਲ। ਸਰਕਾਰ ਨੇ ਜਿੰਨੀਆਂ ਗੱਲਾਂ ਕਹੀਆਂ ਸੀ, ਸਰਕਾਰ ਜਿਹਦੇ ਕਰਕੇ ਲੋਕਾਂ ਨੇ ਲਿਆਂਦੀ ਸੀ, ਇੱਕ ਹੀ ਕੰਮ ਉਹਨਾਂ ਨੇ ਕੀਤਾ ਅੱਜ ਤੱਕ। ਤੁਸੀਂ ਦੱਸੋ, ਜਿਹੜੀਆਂ ਸਿਕਿਉਰਿਟੀਆਂ ਦੀਆਂ ਗੱਲਾਂ ਕਰਦੇ ਸੀ, ਸੁਖਬੀਰ ਜੀ ਦੀਆਂ ਗੱਲਾਂ ਕਰਦੇ ਸੀ, ਮਜੀਠੀਆ ਸਾਹਿਬ ਦੀਆਂ ਕਰਦੇ ਸੀ, ਬਾਦਲ ਸਾਹਿਬ ਦੀਆਂ ਕਰਦੇ, ਉਹ ਆਪਣੇ ਸਾਰੇ ਟੱਬਰ ਨੂੰ ਦਿੱਤੀਆਂ, ਜਿਹੜਾ ਕੁਝ ਹੈ ਹੀ ਨਹੀਂ ਹੈਗਾ। ਕੋਈ ਐਮਪੀ ਆ, ਕੋਈ ਮਿਨਿਸਟਰ ਆ, ਕੋਈ ਐਮਐਲਏ ਆ, ਕੋਈ ਪਾਰਟੀ ਪ੍ਰਧਾਨ ਆ, ਉਹ ਇਹ ਕੁਝ ਨਹੀਂ ਕਰ ਸਕਦੇ। ਇਹ ਸਿਰਫ ਲੋਕਾਂ ਨੂੰ ਹਰਾਸ ਕਰਦੇ ਪਏ ਆ, ਉਹਨਾਂ ਦਾ ਅਕਸ ਥੱਲੇ ਸੁੱਟਣਾ ਚਾਹੁੰਦੇ ਆ।
ਠੀਕ ਹੈ ਜੀ, ਬਿਲਕੁਲ। ਤਾਂ ਹੋਰ ਵੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸਮਰਥਕ ਨੇ, ਤਾਂ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੁਲਵੰਤ ਸਿੰਘ ਮੰਨਣ ਨੇ, ਤਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਸ ਜਿਹੜੀ ਇਹ ਵਿਜੀਲੈਂਸ ਦੀ ਕਾਰਵਾਈ ਹੋਈ ਆ, ਉਹਨਾਂ ਬਾਰੇ ਕੀ ਕਹਿਣਾ ਹੈ। ਮੰਨਣ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਇਹ ਜਿਹੜੀ ਵਿਜੀਲੈਂਸ ਦੀ ਕਾਰਵਾਈ ਹੋਈ ਹੈ, ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਹੋਈ ਹੈ, ਇਹਦੇ ਬਾਰੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਕੀ ਸੋਚਦੇ ਨੇ?
ਦੇਖੋ ਕਿ ਇਹ ਸਰਾਸਰ ਧੱਕਾ ਹੋਇਆ। ਜਿੱਦਾਂ ਮਜੀਠੀਆ ਸਾਹਿਬ ਦੀ ਕੋਠੀ ਛਾਪਾ ਮਾਰਿਆ ਵਿਜੀਲੈਂਸ ਨੇ, ਜਿੱਦਾਂ ਤੜਕੇ ਮਾਰ ਕੇ ਕੰਧਾਂ ਟੱਪ ਕੇ ਗਏ ਆ, ਇਹ ਕੋਈ ਕ੍ਰਿਮੀਨਲ ਨਹੀਂ ਸੀਗਾ। ਇਹ ਤਾਂ ਇਦਾਂ ਕੀਤਾ ਗਿਆ ਜੇ ਕੋਈ ਭਗੌੜਾ ਹੋਵੇ, ਉਹ ਤਾਂ ਜੇ ਉਹਨੂੰ ਪੇਸ਼ ਕਹਿੰਦੇ, ਕੋਈ ਵੀ ਕਹਿੰਦੇ ਤਾਂ ਉਹਨੇ ਆਪਣੇ ਆਪ ਹੀ ਜਾਣਾ। ਅੱਗੇ 3-4 ਵਾਰੀ ਸੱਦਿਆ ਗਿਆ ਸੀ ਤਾਂ ਉਹ ਆਪ ਗਏ ਸੀਗੇ। ਇਹ ਜਿਹੜਾ ਬਦਲਾ ਲਓ ਨੀਤੀ ਦੇ ਤਹਿਤ ਭਗਵੰਤ ਮਾਨ ਕਰਦਾ ਪਿਆ, ਲੋਕਾਂ ਦੇ ਜਿਹੜੇ ਅਸਲੀ ਮੁੱਦੇ ਉਹਦੇ ਤੋਂ ਧਿਆਨ ਹਟਾ ਕੇ ਆ 6 ਕਿ 7 ਕਾਂਗਰਸ ਦੇ ਫੜੇ ਸੀਗੇ ਸਾਬਕਾ ਮੰਤਰੀ, ਕੀ ਕੀਤਾ, ਕਿਸ ਤਰ੍ਹਾਂ ਚੱਲੇ, ਆਪਣਾ ਫੜਿਆ ਸੀ ਸਿੰਗਲਾ, ਕੀ ਕੀਤਾ? ਇਹ ਸਭ ਨਾ ਉਹ ਲੋਕਾਂ ਦਾ ਧਿਆਨ ਉਹਨੇ ਸ਼ੋਸ਼ਾ ਛੱਡਣਾ ਹੁੰਦਾ 3 ਕੁ ਮਹੀਨਿਆਂ ਬਾਅਦ, ਉਹ ਛੱਡ ਕੇ ਲੋਕਾਂ ਦਾ ਧਿਆਨ ਕਨਵਰਟ ਕਰਨਾ ਚਾਹੁੰਦਾ, ਕਿਉਂਕਿ ਪੰਜਾਬ ਦੇ ਲਈ ਉਹਨੇ ਕੁਝ ਨਹੀਂ ਕੀਤਾ ਨਾ ਪੰਜਾਬ ਦੀ ਡਿਵੈਲਪਮੈਂਟ। ਦੱਸ ਦਿਓ ਇੱਕ ਪ੍ਰੋਜੈਕਟ ਜਲੰਧਰ ਲਈ ਆਇਆ ਹੋਵੇ ਜਾਂ ਕਿਸੇ ਦੂਜੇ ਜ਼ਿਲ੍ਹੇ ਲਈ ਗਿਆ ਹੋਵੇ। ਇਹ ਸਭ ਗੇਮ ਜਿਹੜੀ ਖੇਡੀ ਜਾ ਰਹੀ ਆ, ਪੰਜਾਬ ਨੂੰ ਥੱਲੇ ਲਾਉਣ ਦੀ ਗੇਮ ਆ। ਪੰਜਾਬ ਨੂੰ ਜਿੱਦਾਂ ਇਹਨੇ ਥੱਲੇ ਲਾਤਾ, ਪੰਜਾਬ ਦਾ ਉੱਠਣਾ ਹੀ, ਰੈਵਨਿਊ ਖਤਮ ਕਰਤੇ ਸਾਰੇ।
ਅੱਛਾ, ਜਿਹੜੀ ਇਹ FIR ਹੋਈ ਹੈ, ਕੀ ਲੱਗਦਾ ਇਹਦੇ ਵਿੱਚੋਂ ਕੁਝ ਨਿਕਲੂਗਾ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸਜ਼ਾ ਸੁਣਾਈ ਜਾਊਗੀ ਜੀ?
ਦੇਖੋ, ਸਰਕਾਰਾਂ ਧੱਕੇ ਨਾਲ ਜੋ ਮਰਜ਼ੀ ਕਰ ਲੈਣ, ਸਰਕਾਰਾਂ ਦਾ ਕੰਮ ਚੱਲਦਾ ਹੈ। ਹੁਣ ਜਦੋਂ ਕੇਜਰੀਵਾਲ ਨੂੰ ਫੜਿਆ, ਕਹਿੰਦਾ ਨਾ ਬਦਲਾ ਲਓ ਨੀਤੀ ਹੈ ਵੀ ਇਹਨਾਂ ਫੜਿਆ ਤਾਂ 1000 ਕਰੋੜ ਦਾ ਜਿਹੜਾ ਘਪਲਾ ਸੀਗਾ। ਇਹ ਸਰਕਾਰਾਂ ਜਦੋਂ ਕਰਦੀਆਂ ਹੈਗੀਆਂ, ਫਿਰ ਇਹ ਨਹੀਂ ਦੇਖਦੀਆਂ ਸੱਚਾ ਝੂਠਾ। ਸਰਕਾਰਾਂ ਦਬਾਅ ਪਾਉਣ ਦੇ ਲਈ ਵੀ ਇਹਦਾ ਮੂੰਹ ਬੰਦ ਕਰ ਲਈ ਮਜੀਠੀਆ ਸਾਹਿਬ ਦਾ, ਤਾਂ ਇਹ ਕਾਰਵਾਈਆਂ ਕਰਦੀਆਂ। ਮਜੀਠੀਆ ਸਾਹਿਬ ਨੇ ਅਰੈਸਟ ਹੋਣ ਲੱਗੇ ਦਾਤਾ, ਮੈਂ ਹੱਕ ਲਈ, ਸੱਚ ਲਈ, ਪੰਜਾਬ ਲਈ ਬੋਲਦਾ ਰਵਾਂਗਾ, ਮੇਰਾ ਮੂੰਹ ਨਹੀਂ ਕੋਈ ਬੰਦ ਕਰ ਸਕਦਾ।
ਅੱਛਾ, ਵਿਜੇ ਸਿੰਗਲਾ ਤੇ ਜਿਹੜੀ ਉਹਨਾਂ ਨੂੰ ਕਲੀਨ ਚਿੱਟ ਮਿਲੀ ਹੈ, ਉਹਦੇ ਬਾਰੇ ਕੀ ਕਹੋਗੇ? ਕਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਸੀਗੇ ਇਹ ਭ੍ਰਸ਼ਟਾਚਾਰ ਕਰਦੇ ਨੇ, ਭ੍ਰਸ਼ਟਾਚਾਰੀ ਨੇ, ਹੁਣ ਜਦੋਂ ਉਹਨਾਂ ਨੂੰ ਕਲੀਨ ਚਿੱਟ ਮਿਲੀ ਹੈ, ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ ਜੀ?
ਇਹ ਕੀ ਪਤਾ ਕੀ ਗੰਢ ਧੁੱਪ ਹੋਈ ਆ, ਭਗਵੰਤ ਮਾਨ ਨੂੰ ਕੋਈ ਦੇ ਦਿੱਤਾ ਹੋਵੇ ਤਾਂ ਉਹ 'ਚ ਉਹਦਾ ਮੂੰਹ ਬੰਦ ਕਰ ਦਿੱਤਾ ਹੋਵੇ, ਪਤਾ ਥੋੜ੍ਹਾ ਗੇਮਾਂ ਦੀਆਂ। ਇਹ ਉੱਪਰੋਂ ਜਿਹੜੀ ਪਿਕਚਰ ਹੋਰ ਚੱਲਦੀ ਹੈ, ਜਿਹੜੀ ਵਿੱਚੋਂ ਜਿਹੜੀ ਪਿਕਚਰਾਂ ਜਿਹੜੀਆਂ ਹੋਰ ਚੱਲਦੀਆਂ ਹੁੰਦੀਆਂ, ਜਿਹਨੂੰ ਕਿਸ ਤਰ੍ਹਾਂ ਸਰਟੀਫਾਈ ਕੀਤਾ ਉਹ ਸਿੰਗਲਾ ਨੇ, ਤਾਂ ਹੀ ਉਹ ਹੋਇਆ ਨਾ। ਪਹਿਲਾਂ ਤਾਂ ਕਿਹਾ ਵੀ ਇਹ ਭ੍ਰਿਸ਼ਟਾਚਾਰੀ ਆ, ਬੜੀ ਛੇਤੀ ਫੜ ਕੇ ਵੀ ਹੱਕ ਦੀ ਸੱਚ ਦੀ ਸਰਕਾਰ ਹੈਗੀ। ਹੁਣ ਉਹਨੂੰ ਕਲੀਨ ਚਿੱਟ ਦੇ ਦਿੱਤੀ, ਇੱਕ ਨੂੰ ਥੋੜ੍ਹਾ ਦਿੱਤੀ, ਪੰਜਾਂ ਸੱਤਾਂ ਨੂੰ ਦਿੱਤੀ ਹੈ ਜਿਨ੍ਹਾਂ ਤੇ ਐਲੀਗੇਸ਼ਨ ਲੱਗਦੇ ਸੀ ਐਮਐਲਏ ਦੇ। ਇੱਕ ਨੂੰ ਫੜ ਲਿਆ ਸੀ ਮੌਕੇ ਤੇ ਰਿਸ਼ਵਤ ਲੈਂਦੇ ਨੂੰ, ਅੱਜ ਕੀ ਹੋਇਆ ਉਹਦਾ? ਇਹ ਗੱਲਾਂ ਆ, ਬਠਿੰਡੇ ਫੜਿਆ ਸੀ ਨਾ ਐਮਐਲਏ ਨੂੰ। ਤੇ ਇਹ ਗੱਲਾਂ ਆਪਣਿਆਂ ਦੇ ਤਾਂ ਉਹਦੇ ਪੂਰੇ ਦੇ ਪੂਰੇ ਸਾਫ ਸੁਥਰੇ ਆ, ਦੂਜੇ ਹੀ ਦੱਸਦੇ ਆ ਵੀ ਇਹ ਦੂਜੇ ਮਾੜੇ ਹੈਗੇ ਆ। ਪਰ ਉਹਨੂੰ ਆਪਣੇ ਅੰਦਰ ਝਾਤ ਮਾਰਨੀ ਚਾਹੀਦੀ ਵੀ ਮੈਂ ਕਿਸ ਤਰ੍ਹਾਂ ਦੀ ਸਰਕਾਰ ਚਲਾਉਂਦਾ ਪਿਆ, ਕਿੱਦਾਂ ਦੇ ਮੇਰੇ ਮੰਤਰੀ ਆ, ਕਿੱਦਾਂ ਦੇ ਸੰਤਰੀ ਹੈਗੇ ਆ ਤੇ ਕਿੱਦਾਂ ਦੇ ਆਮ ਲੋਕਾਂ ਦੇ ਵਿੱਚ ਮੇਰੀ ਆਵਾਜ਼ ਹੈਗੀ। ਅੱਜ ਭਾਵੇਂ ਜੋ ਮਰਜ਼ੀ ਦੂਜੇ ਜ਼ੋਰ ਦੇ ਨਾਲ ਪੈਸੇ ਦੇ ਜ਼ੋਰ ਨਾਲ ਇਲੈਕਸ਼ਨ ਜਿੱਤ ਲਈ ਆ, ਲਾਲਚ ਦੇ ਕੇ ਜਿੱਤ ਲਈ ਆ। ਆ ਪਤਾ ਲੱਗ ਜਾਏਗਾ, ਉਹ 2027 ਆਇਆ ਖੜਾ, ਪਤਾ ਲੱਗ ਜਾਏਗਾ।
ਇੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਬਹੁਤੇ ਸਮਰਥਕ ਕਹਿੰਦੇ ਨੇ ਵੀ ਭਾਈ ਇਹ ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ ਹੋਈ ਹੈ, ਉਹਨਾਂ ਸਮਰਥਕਾਂ ਨੂੰ ਜਾਂ ਉਹਨਾਂ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਕੀ ਕਹੋਗੇ?
ਮੈਂ ਆਪ ਜਲੰਧਰ ਦੇ ਨਾਲ ਹੀ ਡੇਰੂ ਪਿੰਡ ਪੈਂਦਾ, ਉੱਥੇ ਦਾ ਸਰਵੇ ਕਰਾ ਕੇ ਦੇਖ ਲਓ ਵੀ ਕਿੰਨੇ ਕੁ ਨਸ਼ਿਆਂ ਤੋਂ ਰਹਿਤ ਆ। ਘਰ ਘਰ ਤਾਂ ਇਹਨੇ ਨਸ਼ਾ ਮੁਕਾਤਾ। ਜਿਹੜੇ ਕਮਿਸ਼ਨਰ ਆ ਉਹ ਘਰ ਕਿਸੇ ਨੂੰ ਪਰਚਾ ਦਰਜ ਤੱਕ ਨਹੀਂ ਕਰਦੇ। ਅੱਗੇ ਪਰਚਾ ਤਾਂ ਹੁੰਦੇ ਸੀ ਨਾ ਕਿ ਕੋਈ ਕਮਿਸ਼ਨਰ ਜਿਹੜਾ ਪਹਿਲਾਂ ਗਿਆ ਹੈਗਾ, ਸ਼ਰਮਾ ਜੀ ਗਏ ਆ ਪਿੱਛੇ, ਉਹਨੂੰ ਉਹਨੇ ਹਦਾਇਤ ਦਿੱਤੀ ਹੋਵੇ ਕਿਸੇ ਨੇ ਪਰਚਾ ਦਰਜ ਨਹੀਂ ਕਰਨਾ ਨਸ਼ਿਆਂ ਵਿਰੁੱਧ। ਜੇ ਇੰਨੀ ਖੁੱਲ੍ਹ ਦਿੱਤੀ ਹੈ ਕਿਸੇ ਸਰਕਾਰ ਨੇ, ਭਾਵੇਂ ਕਾਂਗਰਸ ਸੀ, ਅਕਾਲੀ ਦਲ ਦੀ ਸਰਕਾਰ ਸੀ, ਕਿਸੇ ਨੇ ਇੰਨੀ ਖੁੱਲ੍ਹ ਨਹੀਂ ਦਿੱਤੀ ਸੀਗੀ। ਤੇ ਨਸ਼ਾ ਤਾਂ ਘਰ ਘਰ ਪਹਿਲਾਂ ਵਿਕਦਾ ਪਿਆ, ਜਾਂ ਤਾਂ ਕਿਤੇ ਰੋਕਿਆ ਹੋਵੇ। ਇਹ ਸਾਰੇ ਦਾ ਸਾਰਾ ਜਿਹੜਾ ਪ੍ਰਚਾਰ ਆ ਨਾ, ਉਹ ਹੋਰਡਿੰਗ ਤੇ ਦਿਸਦਾ ਪਿਆ, ਅਖਬਾਰਾਂ 'ਤੇ ਦਿਸਦਾ ਪਿਆ, ਇਲੈਕਟ੍ਰੋਨਿਕ ਮੀਡੀਆ ਖਰੀਦ ਕੇ ਦਿਸਦਾ ਪਿਆ।
ਅੱਛਾ, ਸਰਕਾਰੀ ਤੰਤਰ ਦੇ ਵਿੱਚ ਇਹ ਪ੍ਰਚਾਰਿਆ ਜਾ ਰਿਹਾ ਹੈ ਕਿ ਇਹ ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ ਹੋਈ ਹੈ ਬਿਕਰਮ ਮਜੀਠੀਆ ਤੇ, FIR ਹੋਈ ਹੈ ਜਿਹੜੀ ਆਮਦਨ ਤੋਂ ਵੱਧ ਜਿਹੜੀ ਜਾਇਦਾਦ ਦੇ ਮਸਲੇ 'ਚ, ਫਿਰ ਉਹ ਐਡਾ ਜਿਹੜਾ ਫਰਕ ਆ ਲੋਕਾਂ ਨੂੰ ਕਿਉਂ ਗਲਤ ਦਿਖਾਇਆ ਜਾ ਰਿਹਾ ਹੈ? ਇਹਦੇ ਬਾਰੇ ਤੁਹਾਡਾ ਨਜ਼ਰੀਆ ਕੀ ਕਹਿੰਦਾ ਜੀ?
ਇਹ ਰਾਮਲੀਲਾ ਡਰਾਮਾ ਖੇਲਿਆ ਜਾ ਰਿਹਾ, ਉਹਦੇ ਤਹਿਤ ਜਾਇਦਾਦ ਵੱਧ ਦੀ ਗੱਲ ਕੀਤੀ ਗਈ ਹੈ, ਉਹਦਾ ਨਸ਼ੇ ਜੀ ਉਹਨੂੰ ਡਰੱਗ ਦਾ ਜਿਹੜਾ ਸਰਗਰਨਾ ਹੈਗਾ। ਇਹ ਸਾਰੀਆਂ ਪਿਕਚਰਾਂ ਲੋਕਾਂ ਨੂੰ ਬੁੱਧੂ ਬਣਾਉਣ ਲਈ। ਕਾਂਗਰਸ ਨੇ ਥੋੜ੍ਹਾ ਉਹਨੇ ਫੜਿਆ, ਕੀ ਕਰ ਲਿਆ? ਹਾਈ ਕੋਰਟ ਨੇ ਜ਼ਮਾਨਤ ਦਿੱਤੀ ਹੈਗੀ ਨਾ, ਕਿਸ ਤਹਿਤ ਦਿੱਤੀ ਹੈ? ਹਾਈ ਕੋਰਟ ਨੇ ਸਾਰਾ ਕੇਸ ਸੁਣਿਆ ਤਾਂ ਹੀ ਜ਼ਮਾਨਤ ਦਿੱਤੀ ਨਾ ਮਜੀਠੀਆ ਸਾਹਿਬ ਨੂੰ। ਇਹ ਸਭ ਬਦਲਾ ਲਓ ਨੀਤੀ ਦੇ ਤਹਿਤ ਜਿਹੜਾ ਭਗਵੰਤ ਮਾਨ ਕਰਦਾ ਪਿਆ, ਉਹਨੂੰ ਚਾਹੀਦਾ ਕਿ ਪੋਜ਼ੀਟਿਵ ਸਿਆਸਤ ਕਰੇ ਤਾਂ ਕਿ ਕੋਈ ਪੰਜਾਬ ਦਾ ਬਣ ਸਕੇ। ਜਿੱਦਾਂ ਪੰਜਾਬ ਡਿੱਗਦਾ ਪਿਆ ਨਾ, ਜਿੰਨਾ ਉਹਨੇ ਸਿਰ ਦਿੱਤਾ, ਜੇ ਉਹਨੇ ਚੰਗੇ ਕਦਮ ਨਾ ਚੁੱਕੇ ਤਾਂ ਪੰਜਾਬ ਦਾ ਉੱਠਣਾ ਬੜਾ ਮੁਸ਼ਕਲ ਹੋ ਜਾਏਗਾ।
ਜੇ ਗਲਤ ਕਰ ਰਹੇ ਨੇ ਆਮ ਆਦਮੀ ਪਾਰਟੀ ਵਾਲੇ, 27 ਤੋਂ ਬਾਅਦ ਇਹਨਾਂ ਨੂੰ ਹਿਸਾਬ ਦੇਣਾ ਪਊਗਾ ਜੀ।
ਉਹ ਹਿਸਾਬ ਲੋਕਾਂ ਨੇ ਲੈ ਲੈਣਾ।
ਬਿਲਕੁਲ ਜੀ। ਸੋ ਬਿਲਕੁਲ ਜੀ, ਇਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਜਲੰਧਰ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪੁਤਲਾ ਫੂਕਿਆ ਗਿਆ ਹੈ। ਤਾਂ ਖਾਸ ਤੌਰ ਤੇ ਬਿਕਰਮ ਮਜੀਠੀਆ ਦੀ ਜਿਹੜੀ ਵਿਜੀਲੈਂਸ ਵੱਲੋਂ ਗ੍ਰਿਫਤਾਰੀ ਹੋਈ ਹੈ, ਉਸ ਦੇ ਵਿਰੋਧ ਦੇ ਵਿੱਚ ਅੱਜ ਜਲੰਧਰ ਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਵੱਡਾ ਪ੍ਰੋਟੈਸਟ ਕੀਤਾ ਗਿਆ ਹੈ। ਇਸ ਪੂਰੀ ਗੱਲਬਾਤ ਦੇ ਬਾਬਤ ਜਾਂ ਬਿਕਰਮ ਮਜੀਠੀਆ ਦੀ ਹੋਈ ਗ੍ਰਿਫਤਾਰੀ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਨੇ, ਉਹਨਾਂ ਵੱਲੋਂ ਪੰਜਾਬ ਸਰਕਾਰ ਮੁਰਦਾਬਾਦ ਦੀ ਨਾਅਰੇਬਾਜ਼ੀ ਕਿਉਂ ਕੀਤੀ ਜਾ ਰਹੀ ਹੈ, ਇਹਨਾਂ ਤੋਂ ਜਾਣਦੇ ਆ। ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਤੁਸੀਂ ਇੱਥੇ ਪੰਜਾਬ ਸਰਕਾਰ ਮੁਰਦਾਬਾਦ ਦੀ ਨਾਅਰੇਬਾਜ਼ੀ ਕਿਉਂ ਕਰ ਰਹੇ ਹੋ ਜੀ?
ਦੇਖੋ ਜੀ, ਪੰਜਾਬ ਸਰਕਾਰ ਬਦਲਾਖੋਰੀ ਦੀ ਨੀਤੀ ਤੇ ਉਤਰ ਆਈ ਹੈ, ਇਸ ਕਰਕੇ ਉਹਦੀ ਮੁਰਦਾਬਾਦ ਹੋ ਰਹੀ ਹੈ, ਔਰ ਆਪਣੇ ਮੁੱਦਿਆਂ ਤੋਂ ਭਗੌੜੀ ਹੈ, ਇਸ ਕਰਕੇ ਉਹਦੀ ਮੁਰਦਾਬਾਦ ਹੋ ਰਹੀ ਹੈ।
ਅੱਛਾ, ਬਿਕਰਮ ਮਜੀਠੀਆ ਦੀ ਜਿਹੜੀ ਗ੍ਰਿਫਤਾਰੀ ਹੋਈ ਹੈ, ਕੀ ਉਹਦੇ ਵਿਰੋਧ ਦੇ ਵਿੱਚ ਪੁਤਲਾ ਫੂਕਿਆ ਗਿਆ ਹੈ ਜੀ?
ਬਿਲਕੁਲ ਜੀ, ਉਹਦੇ ਵਿਰੋਧ ਦੇ ਵਿੱਚ ਪੁਤਲਾ ਫੂਕਿਆ ਗਿਆ ਜੀ। ਬਿਲਕੁਲ ਉਹਦੇ ਵਿਰੋਧ 'ਚ ਪੁਤਲਾ ਫੂਕਿਆ ਗਿਆ ਜੀ।
ਬਹੁਤੇ ਲੋਕ ਕਹਿੰਦੇ ਕਾਰਵਾਈ ਬਹੁਤ ਚੰਗੀ ਹੋਈ ਹੈ ਜੀ, ਮਜੀਠੀਆ ਸਾਹਿਬ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਸੀਗੀ।
ਦੇਖੋ, ਇੱਥੇ ਹਰ ਕਿਸੇ ਦਾ ਆਪਣਾ ਆਪਣਾ ਪਹਿਲੂ ਹੁੰਦਾ ਜੀ। ਮੈਨੂੰ ਇੱਕ ਗੱਲ ਦੱਸੋ ਕਿ ਜਦੋਂ ਕਾਂਗਰਸ ਸਰਕਾਰ ਨੇ ਉਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਸੀਗਾ, ਚਾਹੇ ਉਹ ਬਦਲਾਖੋਰੀ ਨਾਲ ਕੀਤਾ ਸੀ, ਚਾਹੇ ਉਹਨੂੰ ਜਿੱਦਾਂ ਵੀ ਜਿਸ ਆਧਾਰ ਤੇ ਵੀ ਉਹਨਾਂ ਨੇ ਕੀਤਾ ਸੀ, ਕੀ ਮਜੀਠੀਆ ਸਾਹਿਬ ਹਰ ਸੰਮਣ ਮਿਲਣ ਤੇ ਉੱਤੇ ਨਾਲ ਕੇ ਨਹੀਂ ਪਹੁੰਚੇ? ਉੱਥੋਂ ਜ਼ਮਾਨਤ ਲੈ ਕੇ ਬਰੀ ਹੋ ਕੇ ਆਏ ਨੇ ਅਗਲੇ।
ਕੀ ਜਨਤਾ ਨੂੰ ਇਹ ਗੱਲ ਪਤਾ, ਹਰ ਕਿਸੇ ਨੂੰ ਇਹ ਗੱਲ ਪਤਾ ਕਿ ਉਹ ਬਰੀ ਹੋ ਕੇ ਉੱਥੋਂ ਆਏ ਨੇ। ਹਾਈ ਕੋਰਟ, ਸੁਪਰੀਮ ਕੋਰਟ ਤੋਂ ਸਭ ਪਾਸੋਂ ਜ਼ਮਾਨਤ ਲੈ ਕੇ ਬਰੀ ਹੋ ਕੇ ਆਏ ਨੇ। ਕੋਈ ਸਬੂਤ ਨਹੀਂ ਮਿਲੇ। ਜੇ ਸਬੂਤ ਹੁੰਦੇ ਤੇ ਉਹ ਅੰਦਰ ਹੁੰਦੇ। ਔਰ ਦੂਜੀ ਗੱਲ, ਜਿਹੜਾ ਮੁੱਦਾ ਹੁਣ ਉਹਨਾਂ ਨੇ ਉਹ ਪਾਇਆ ਵਾ ਵੀ ਇਨਕਮ ਨਾਲੋਂ ਜ਼ਿਆਦਾ ਉਹਦਾ ਵੀ ਇਨਕਮ ਨਾਲੋਂ ਜ਼ਿਆਦਾ ਇਨਪੁਟ ਦਾ, ਉਹਦੇ ਵਿੱਚ ਵੀ ਦੇਖੋ ਕਿ ਪਹਿਲੇ ਸਰਕਾਰ ਨੂੰ ਇੱਕ ਆਪਣਾ ਦਾ ਲਿਖਤੀ ਦੇਣਾ ਪੈਂਦਾ, ਕੁਐਸਚਨ ਆਨਸਰ ਚੱਲਦੇ ਨੇ। ਉਹ ਕੁਐਸਚਨ ਆਨਸਰ ਤਾਂ ਹੋਏ ਨਹੀਂ, ਸਿੱਧਾ ਹੀ ਉਹਦੀ ਗ੍ਰਿਫਤਾਰੀ ਦਿਖਾ ਦਿੱਤੀ ਗਈ ਆ। ਕਿ ਇਸ ਨੂੰ ਕੀ ਸਮਝਿਆ ਜਾਵੇ? ਇਹ ਬਦਲਾਖੋਰੀ ਦੀ ਨੀਤੀ ਆ। ਕਿਉਂ ਬਦਲਾਖੋਰੀ ਦੀ ਨੀਤੀ ਆ? ਕਿ ਸਰਦਾਰ ਬਿਕਰਮਜੀਤ ਮਜੀਠੀਆ ਸਾਹਿਬ ਜਿਹੜੇ ਨੇ, ਉਹ ਪੂਰੇ ਸਬੂਤਾਂ ਦੇ ਆਧਾਰ ਤੇ ਸਰਕਾਰ ਨੂੰ ਨੰਗੀ ਕਰਦੇ ਸੀਗੇ। ਜਿਹੜੇ ਮੁੱਦੇ ਤੋਂ ਸਰਕਾਰ ਕਰਦੀ ਸੀ, ਜਿੱਥੇ ਰੇਤਾ ਦੀ ਮਾਈਨਿੰਗ ਹੁੰਦੀ ਸੀ, ਕੀ ਬਿਕਰਮਜੀਤ ਮਜੀਠੀਆ ਨੇ ਆਵਾਜ਼ ਨਹੀਂ ਚੱਕੀ? ਇਹਨਾਂ ਦਾ ਆਪਣਾ ਸੁਪਰੀਮੋ ਦਿੱਲੀ ਦੇ ਵਿੱਚੋਂ ਸ਼ਰਾਬ ਦੇ ਕਿੱਡੇ ਵੱਡੇ ਘੁਟਾਲੇ ਤੋਂ ਜ਼ਮਾਨਤ ਲੈ ਕੇ ਬਾਹਰ ਆਇਆ ਵਾ, ਉੱਥੋਂ ਕੀ ਦੇਖਣਗੇ? ਸਿਸੋਦੀਆ ਤਾਂ ਇਹਨਾਂ ਦਾ, ਜੈਨ ਸਾਹਿਬ ਤਾਂ ਇਹਨਾਂ ਦੇ। ਪਹਿਲੇ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ, ਦੂਰ ਕੀ ਜਾਣਾ। ਸਾਡੇ ਜਲੰਧਰ ਦਾ ਸੈਂਟਰ ਹਲਕਾ ਇੰਚਾਰਜ ਜਿਹੜਾ ਇਹਨਾਂ ਦਾ ਐਮਐਲਏ ਰਿਹਾ ਵਾ, 1500 ਕਰੋੜ ਦਾ ਉਹਦੇ ਉੱਤੇ ਇਲਜ਼ਾਮ ਲਗਾਇਆ ਵਾ, ਕਿ ਉਹਨੂੰ ਛੱਡ ਦੇਣਗੇ? ਚਲੋ ਦੂਜੀ ਕੀ ਜਾਣਾ ਰਮਨ ਅਰੋੜਾ, ਦੂਜਾ ਕੀ ਜਾਣਾ ਜੀ ਆਪਣਾ ਉਹ ਕੀ ਸਿੰਗਲਾ ਸੀ, ਕੀ ਨਾਮ ਉਹਦੇ ਮੁੰਡੇ ਦੇ ਵਿਆਹ ਤੇ ਹੁਣ ਸਾਰੇ ਨੱਚਦੇ ਦਿਖੇਗੇ। ਕੀ ਭੈਣ ਜੀ ਨੱਚਦੇ ਪਏ ਸੀ ਇਹਨਾਂ ਦੇ ਭਗਵੰਤ ਮਾਨ ਜੀ ਦੇ, ਇਹਨਾਂ ਦੀ ਧਰਮ ਪਤਨੀ ਜੀ ਡਾਕਟਰ ਗੁਰਪ੍ਰੀਤ ਕੌਰ ਜੀ ਨੱਚਦੇ ਪਏ ਸੀਗੇ। ਕੀ ਹੁਣ ਦੁੱਧ ਦਾ ਝੋਟਾ ਹੋ ਗਿਆ? ਕਲੀਨ ਚਿੱਟ ਦੇਤੀ ਉਹਨੂੰ ਆਪਾਂ। ਕੀ ਉਹ ਆਪਣਾ ਦਾ ਦੂਜਾ ਕੀ ਜਾਣਾ, ਆਪਣੀ ਪੀੜ੍ਹੀ ਦੇ ਥੱਲੇ ਸੋਟਾ ਦੇ ਮਾਰਨ।
ਜਿਹੜੇ ਮਾਨਸੇ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਵਿਜੇ ਸਿੰਗਲਾ ਨੇ, ਉਹਨਾਂ ਨੂੰ ਤਾਂ ਕਲੀਨ ਚਿੱਟ ਮਿਲ ਗਈ ਹੈ। ਪਹਿਲਾਂ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਇਹ ਭ੍ਰਸ਼ਟਾਚਾਰ ਕਰਦੇ ਨੇ, ਹੁਣ ਉਹਨਾਂ ਨੂੰ ਕਲੀਨ ਚਿੱਟ ਮਿਲ ਗਈ ਹੈ। ਇਹ ਕਿਉਂ ਜੀ?
ਮੈਂ ਇਹੀ ਤਾਂ ਕਹਿੰਦਾ ਵੀ ਸਰਕਾਰ ਆਪਣੇ ਨੂੰ ਕਲੀਨ ਚਿੱਟ ਦਾ ਇੱਕ ਮਿੰਟ ਲਿਖ ਕੇ ਦੇ ਦਿੰਦੀ ਆ, ਕਲੀਨ ਚਿੱਟ ਲਿਖ ਕੇ ਦੇ ਦਿੰਦੀ ਆ।
ਇਹ ਕਿਉਂ ਮਿਲੀ?
ਕਿੱਦਾਂ ਦੇ ਦਿੰਦੀ ਆ ਕਲੀਨ ਚਿੱਟ? ਮੈਂ ਕਹਿੰਦਾ ਜਲੰਧਰ ਸੈਂਟਰ ਹਲਕੇ ਦੇ ਵਿੱਚੋਂ ਇਹ ਵੋਟਾਂ ਮੰਗਣ ਲਈ ਆਉਣਗੇ, ਕਿ ਜਨਤਾ ਇਹਨਾਂ ਨੂੰ ਵੋਟਾਂ ਪਾ ਦੇਗੀ? ਉਹ ਇਹਨਾਂ ਦਾ ਪਹਿਲੇ ਐਮਐਲਏ ਇੰਨਾ ਤਕੜਾ ਜਨਤਾ ਦੇ ਨਾਲ ਝੂਠੇ ਪਰਚੇ ਕਰਾ ਕੇ ਗਿਆ। ਮੈਂ ਕਹਿੰਦਾ ਲੋਕਾਂ ਨੇ ਲੱਡੂ ਤੱਕ ਵੀ ਵੰਡੇ ਵੀ ਇਹਨਾਂ ਦੇ ਐਮਐਲਏ ਸਾਡੇ ਦੇ ਪਰਚੇ ਦਿੱਤੇ ਸੀ, ਵੀ ਉਹਦਾ ਸਾਥ ਨਹੀਂ ਦਿੱਤਾ। ਕੀ ਅੱਜ ਉਹ ਜਨਤਾ ਇਹਦੇ ਨਾਲ ਤੁਰ ਪਊਗੀ?
ਅੱਛਾ, ਬਿਕਰਮ ਮਜੀਠੀਆ ਦੀ ਜਿਹੜੀ ਵਿਜੀਲੈਂਸ ਵੱਲੋਂ ਗ੍ਰਿਫਤਾਰੀ ਹੋਈ ਹੈ, ਤੁਸੀਂ ਕਿਉਂ ਗਲਤ ਮੰਨਦੇ ਹੋ? ਕਿ ਉਹ ਗਲਤ ਕਿਉਂ ਹੈਗੀ ਜੀ? ਤੁਹਾਡਾ ਨਜ਼ਰੀਆ ਕੀ ਕਹਿੰਦਾ, ਉਹਨਾਂ ਦੀ ਗ੍ਰਿਫਤਾਰੀ ਹੋਣਾ ਉਹ ਗਲਤ ਕਿਉਂ ਹੈਗਾ ਜੀ?
ਦੇਖੋ ਜੀ, ਭੈਣ ਗਨੀਵ ਕੌਰ ਜੀ ਜਿਹੜੇ ਐਮਐਲਏ ਨੇ ਸਾਡੇ, ਉਹ ਬੀਬਾ ਜੀ ਇੱਕ ਚੁਣੇ ਹੋਏ ਐਮਐਲਏ ਨੇ। ਉਹਨਾਂ ਦੇ ਘਰ ਦੇ ਵਿੱਚ ਜੇ ਜਾਣਾ, ਉਹਨਾਂ ਨੂੰ ਕੋਈ ਨੋਟਿਸ ਦਿੱਤਾ ਜਾਵੇ ਪਹਿਲੇ। ਤੁਸੀਂ ਕਿਸੇ ਦੇ ਘਰ 30 ਬੰਦੇ ਲੈ ਕੇ ਵੜ ਜਾਂਦੇ ਹੋ, ਉਹਨਾਂ ਦੀ ਸਿਕਿਉਰਿਟੀ ਨੂੰ ਵੀ ਕਹਿੰਦੇ ਵੀ ਸਾਈਡ ਤੇ ਜੋ ਗੇਟ ਲਾ ਦਿੰਦੇ ਹੋ। ਜਿਹੜੇ ਉਹਦੇ ਦੇ ਘਰ ਲੋਕੀ ਕੰਮ ਕਰਾਉਣ ਲਈ ਆਏ ਨੇ, ਤੁਸੀਂ ਉਹਨਾਂ ਨੂੰ ਵੀ ਇੱਕ ਕਮਰੇ ਵਿੱਚ ਡੱਕ ਦਿੰਦੇ ਹੋ, ਅਲਮਾਰੀਆਂ ਫੋਲਣ ਲੱਗ ਪੈਂਦੇ ਹੋ। ਕੀ ਵਾਰੰਟ ਸੀ, ਕੀ ਸੀਗਾ? ਕੀ ਇਹ ਸਮਝਦੇ ਹੋ ਇਹਨੂੰ ਕਿ ਉਹ ਚੁਣੇ ਹੋਏ ਨੁਮਾਇੰਦੇ ਨੇ ਸਰਕਾਰ ਵੱਲੋਂ ਵੀ?
ਆਮ ਆਦਮੀ ਪਾਰਟੀ ਦੇ ਬਹੁਤੇ ਸਮਰਥਕਾਂ ਦੀ ਆਪਾਂ ਗੱਲ ਕਰ ਲਈ, ਉਹ ਕਹਿੰਦੇ ਇਹ ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ ਹੋਈ ਹੈ, ਉਹਨਾਂ ਨੂੰ ਕੀ ਕਹੋਗੇ ਜੀ?
ਦੇਖੋ, ਸਾਨੂੰ ਕੋਈ ਦੁੱਖ ਨਹੀਂ, ਅਸੀਂ ਤਾਂ ਖੁਦ ਕਹਿੰਦੇ ਆ ਵੀ ਜਿਹੜੇ ਨਸ਼ੇ ਵੇਚਦੇ ਨੇ ਉਹਨਾਂ ਨੂੰ ਸਰਕਾਰ ਤੁੱਕ ਕੇ ਅੰਦਰ ਦੇਵੇ ਸਬੂਤਾਂ ਦੇ ਆਧਾਰ ਤੇ। ਜੇ ਸਬੂਤ ਹੀ ਨਹੀਂ ਹੈਗੇ, ਜਿਹੜਾ ਤੁਹਾਡੀ ਸਰਕਾਰ ਦੇ ਖਿਲਾਫ ਬੋਲਦਾ ਵਾ ਉਹਨੂੰ ਤੁਸੀਂ ਆਪਣਾ ਦਾ ਬਿਨਾਂ ਗੱਲੋਂ ਬੋਲਣ ਨਹੀਂ ਦਿੰਦੇ, ਉਹਦੀ ਆਵਾਜ਼ ਦੱਬੀ ਜਾ ਰਹੀ ਆ। ਅਸੀਂ ਕਹਿੰਦੇ ਅਸੀਂ ਖੁਦ ਤੁਹਾਡੇ ਨਾਲ ਆ ਕਿ ਜਿਹੜਾ ਨਸ਼ਾ ਵੇਚਦਾ ਉਹਨੂੰ ਅੰਦਰ ਕਰੋ ਸਬੂਤਾਂ ਦੇ ਆਧਾਰ ਤੇ, ਨਾ ਕਿ ਐਵੇਂ ਬਦਲਾਖੋਰੀ ਦੀ ਨੀਤੀ ਨਾ ਕਰੋ। ਸਰਕਾਰ ਨੂੰ ਇੱਕ ਬੇਨਤੀ ਆ ਸਾਡੇ ਵੱਲੋਂ, ਅਕਾਲੀ ਵਰਕਰਾਂ ਵੱਲੋਂ ਬੇਨਤੀ ਆ ਕਿ ਬਦਲਾਖੋਰੀ ਦੀ ਨੀਤੀਆਂ ਭੁਗਤਣੀਆਂ ਕਿਸੇ ਹੋਰ ਨੂੰ ਪੈਂਦੀਆਂ ਵਾ, ਇਹ ਚੰਗਾ ਨਹੀਂ ਹੁੰਦਾ, ਇਹ ਆਪਸੀ ਭਾਈਚਾਰਾ ਖਰਾਬ ਹੁੰਦਾ ਵਾ।
ਬਿਲਕੁਲ।